ਪਟਿਆਲੇ ਜ਼ਿਲ੍ਹੇ ਦੇ ਵਿੱਚ ਫਲੈਗ ਮਾਰਚ ਜਿਹੜਾ ਕੱਢਣ ਜਾ ਰਹੇ ਹਾਂ। ਪਬਲਿਕ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਮੈਜ਼ਰ ਲਈ ਅਸੀਂ ਸਾਰੇ ਜਿਹੜੇ ਉਪਰਾਲੇ ਕੀਤੇ ਹੋਏ ਨੇ, ਤਾਂ ਕਿ ਜਿਹੜਾ ਸਾਡਾ ਇਲੈਕਸ਼ਨ ਹੈ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਪੀਸਫੁਲੀ ਜਿਹੜਾ ਹੋਏ। ਲੋਕਾਂ ਦੇ ਵਿੱਚ ਇਸ ਗੱਲ ਦਾ ਇਹ ਮੈਸੇਜ ਜਾਣਾ ਚਾਹੀਦਾ ਕਿ ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ ਤੇ ਕਿਸੇ ਵੀ ਮਾੜੇ ਅਨਸਰ ਨੂੰ, ਕ੍ਰਿਮੀਨਲ ਬੰਦੇ ਨੂੰ ਜਿਹੜੀ ਹੈ ਪੁਲਿਸ ਉਹਨੂੰ ਸਿਰ ਨਹੀਂ ਚੁੱਕਣ ਦੇਗੀ, ਨਾ ਹੀ ਉਹਨੂੰ ਕਿਸੇ ਤਰ੍ਹਾਂ ਦੀ ਸ਼ਰਾਰਤ ਕਰਨ ਦਾ ਮੌਕਾ ਮਿਲੇਗਾ। ਤੇ ਪਬਲਿਕ ਨੂੰ ਸਹਿਯੋਗ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਪੁਲਿਸ ਨੂੰ, ਸਿਵਲ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਨਾਲ ਸਹਿਯੋਗ ਦੇਣ। ਅੱਜ ਅਸੀਂ 30 ਗੱਡੀਆਂ ਦੇ ਨਾਲ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿਹੜਾ ਫਲੈਗ ਮਾਰਚ ਕੱਢਾਂਗੇ। ਐਸਐਸਪੀ ਸਾਹਿਬ ਖੁਦ ਨਾਲ ਹਾਜ਼ਰ ਹੋਣਗੇ। ਸਾਰੇ ਜ਼ਿਲ੍ਹੇ ਦੇ ਗਜ਼ਟਿਡ ਅਫੀਸਰ ਤੇ ਹੋਰ ਜਿਹੜੀ ਫੋਰਸ ਹੈ, ਪੈਰਾਮਿਲਟਰੀ ਦੇ ਫੋਰਸ ਦੇ ਅਫਸਰ ਸਾਹਿਬਾਨ, ਉਹ ਸਾਡੇ ਨਾਲ ਨੇ। ਤੇ ਅਸੀਂ ਬਕਾਇਦਾ ਫਲੈਗ ਮਾਰਚ ਇੱਥੇ ਵੀ ਕੱਢ ਰਹੇ ਹਾਂ। ਸਾਰੀ ਰੇਂਜ 'ਚ ਸੰਗਰੂਰ, ਬਰਨਾਲਾ ਐਂਡ ਮਲੇਰਕੋਟਲਾ ਦੇ ਵਿੱਚ ਵੀ ਜਿਹੜੇ ਅਸੀਂ ਫਲੈਗ ਮਾਰਚ ਆਪਣੇ ਕੱਢ ਰਹੇ ਹਾਂ। ਮੈਂ ਲਾਸਟ ਦੇ ਵਿੱਚ ਬੇਨਤੀ ਕਰਾਂਗਾ ਕਿ ਪਬਲਿਕ ਨੂੰ ਆਪਣੇ ਵੋਟ ਦਾ ਜਿਹੜਾ ਪ੍ਰੋਪਰ ਇਸਤੇਮਾਲ ਕਰਨ, ਕਿਸੇ ਦੇ ਡਰ ਨੂੰ, ਕਿਸੇ ਤੋਂ ਡਰਨਾ ਨਹੀਂ ਚਾਹੀਦਾ ਪਬਲਿਕ ਨੂੰ। ਤੇ ਜਿੱਥੇ ਵੀ ਕਦੇ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਆਉਂਦੀ ਹੈ ਤੇ ਤੁਰੰਤ ਜਿਹੜੀ ਹੈ ਉਹ ਪੁਲਿਸ ਨੂੰ ਇਤਲਾਹ ਦੇਣ। ਪੁਲਿਸ ਹਮੇਸ਼ਾ ਜਿਹੜੀ ਹੈ ਪਬਲਿਕ ਦੇ ਨਾਲ ਹੈ ਔਰ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਅਸੀਂ ਵਚਨਬੱਧ ਹਾਂ।
ਕਿੰਨੀਆਂ ਸੁਰੱਖਿਆ ਟੁਕੜੀਆਂ ਆ ਚੁੱਕੀਆਂ, ਹੋਰ ਵੀ ਆਉਣਗੀਆਂ?
ਸਾਡੇ ਕੋਲ ਹਰੇਕ ਜ਼ਿਲ੍ਹੇ 'ਚ ਇੱਕ ਇੱਕ ਪੈਰਾਮਿਲਟਰੀ ਫੋਰਸ ਦੀ ਕੰਪਨੀ ਆ ਚੁੱਕੀ ਹੈ। ਮਲੇਰਕੋਟਲੇ ਦੇ ਵਿੱਚ ਸਾਡੇ ਕੋਲ ਇੱਕ ਪਲਟੂਨ ਆਈ ਹੈ। ਬਾਕੀ ਹੋਰ ਜਿਹੜੀਆਂ ਪੈਰਾਮਿਲਟਰੀ ਫੋਰਸਸ ਦੀਆਂ ਕੰਪਨੀਆਂ ਟਾਈਮ ਟੂ ਟਾਈਮ ਸਾਡੇ special DGP Sahib law and order ਇਸ ਤੇ ਲੱਗੇ ਹੋਏ ਨੇ। ਸਾਨੂੰ ਟਾਈਮ ਟੂ ਟਾਈਮ ਜਿਹੜੀਆਂ ਜਦੋਂ ਇਲੈਕਸ਼ਨ ਕੈਂਪੇਨ ਪ੍ਰੋਪਰ ਚਾਲੂ ਹੋ ਗਈ ਤਾਂ ਹੋਰ ਕੰਪਨੀਆਂ ਵੀ ਉਦੋਂ ਸਾਡੇ ਕੋਲ ਆ ਜਾਣਗੀਆਂ।
ਸਰ, ਬਾਰਡਰ ਦੇ ਉੱਪਰ ਵੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਹਰਿਆਣਾ ਨਾਲ ਪਟਿਆਲਾ ਜ਼ਿਲ੍ਹੇ ਦੀ ਹੱਦਾਂ ਲੱਗਦੀਆਂ।
ਅਸੀਂ ਇੰਟਰਸਟੇਟ, ਸਾਡੇ ਪਟਿਆਲਾ ਰੇਂਜ ਦੇ ਵਿੱਚ 14 ਇੰਟਰਸਟੇਟ ਨਾਕੇ, 18 ਇੰਟਰਸਟੇਟ ਨਾਕੇ ਨੇ, ਜਿਹੜੇ ਕਿ ਅਸੀਂ ਉਹਨਾਂ ਨਾਲ ਇੰਟਰ ਡਿਸਟ੍ਰਿਕਟ ਮੀਟਿੰਗ ਕਰ ਲਈ ਹੈ। ਆਹ 2 ਦਿਨ ਪਹਿਲਾਂ ਪਟਿਆਲੇ ਦੇ ਵਿੱਚ ਕੀਤੀ ਸੀ, ਜਿਹਦੇ 'ਚ ਹਰਿਆਣੇ ਦੇ ਡੀਸੀ, ਐਸਪੀ ਸਾਹਿਬਾਨ ਔਰ ਉਹਨਾਂ ਦੇ ਕਮਿਸ਼ਨਰ ਸਾਹਿਬਾਨ ਆਏ ਸਨ। ਉਹਨਾਂ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ। ਸਾਰੇ ਹੀ ਬਾਰਡਰ ਦੇ ਜਿਹੜੇ ਨਾਕੇ ਨੇ, ਉਹਨਾਂ ਬਾਰੇ ਡਿਟੇਲ 'ਚ ਅਸੀਂ ਡਿਸਕਸ ਕੀਤਾ। ਹਰਿਆਣੇ ਦੇ ਇਲੈਕਸ਼ਨ ਸਾਡੇ ਤੋਂ ਇੱਕ ਹਫ਼ਤਾ ਪਹਿਲਾਂ ਨੇ, ਉਹਨਾਂ ਨੂੰ ਵੀ ਅਸੀਂ ਨਾਲ ਪੂਰਾ ਸਹਿਯੋਗ ਦੇਵਾਂਗੇ, ਪੂਰੀ ਨਾਲ ਫੋਰਸ ਲਾਵਾਂਗੇ ਨਾਕਿਆਂ ਦੇ ਉੱਤੇ ਔਰ ਉਹਨਾਂ ਵੱਲੋਂ ਵੀ ਜਿਹੜੀ ਹੈ ਸਾਡੀ ਪੰਜਾਬ 'ਚ ਇੱਕ ਹਫ਼ਤਾ ਬਾਅਦ ਦੇ ਵਿੱਚ ਇਲੈਕਸ਼ਨ ਹੈ, ਉਹ ਸਾਨੂੰ ਪੂਰਾ ਸਹਿਯੋਗ ਨਾਲ ਦੇਣਗੇ।
ਭੁੱਲਰ ਸਾਹਿਬ, ਸੰਵੇਦਨਸ਼ੀਲ ਕਿੰਨੇ ਕੁ ਬੂਥ ਹੈ, ਉੱਥੇ ਕੋਈ ਐਕਸਟਰਾ ਫੋਰਸ ਲਾਈ ਜਾਏਗੀ ਜਿੱਥੇ ਸੰਵੇਦਨਸ਼ੀਲ?
ਦੇਖੋ ਜੀ, ਜਿਹੜੇ ਸੰਵੇਦਨਸ਼ੀਲ ਬੂਥ ਨੇ ਸਾਡੇ ਸਾਰੇ ਹੀ ਪਟਿਆਲਾ ਰੇਂਜ ਦੇ ਵਿੱਚ, ਉਹ ਡੀਸੀ ਐਂਡ ਐਸਐਸਪੀ ਸਾਹਿਬ ਨੇ ਬੈਠ ਕੇ ਉਹ ਆਪਣੀ ਉਹਨਾਂ ਦੀ ਪੂਰੀ ਲਿਸਟ ਬਣਾਈ ਹੋਈ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਨੋਰਮ ਦੇ ਅਕੋਰਡਿੰਗਲੀ ਉਹਦੇ ਲਈ ਜਿਹੜੀ ਇਹ ਫੋਰਸ ਉੱਥੇ ਜ਼ਿਆਦਾ ਫੋਰਸ ਨਾਲ ਲੱਗੇ। Thank you ਜੀ।
ਸਾਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹਨਾਂ ਵੱਲੋਂ ਕੇਕ ਕਾਨਾ ਨੂੰ ਡਿਲਿਸਟ ਕਰਤਾ ਗਿਆ, ਬਾਅਦ 'ਚ ਕੇਕ ਐਂਡ ਬੇਕ ਨਾਮ ਕਰਕੇ ਸੇਮ ਪਲੇਟਫਾਰਮ ਤੇ ਸੇਮ ਵੈਂਡਰ ਦੁਬਾਰਾ ਆ ਗਿਆ। ਤੋ ਸਾਡੇ ਵੱਲੋਂ ਜ਼ੋਮੈਟੋ ਨੂੰ ਵੀ ਲੈਟਰ ਲਿਖਿਆ ਗਿਆ ਹੈ ਕਿ ਉਹਨਾਂ ਦਾ ਇੱਕ ਕਨਸੈਪਟ ਹੈ, ਬਿਜ਼ਨਸ ਮਾਡਲ ਹੈ ਕਲਾਊਡ ਕਿਚਨ ਦਾ। ਕਲਾਊਡ ਕਿਚਨ 'ਚ ਕੀ ਹੁੰਦਾ ਹੈ ਕਿ ਸਪੋਜ਼ ਇੱਕ ਵੈਂਡਰ ਹੈ, ਉਹ ਆਪਣੇ ਆਪ ਨੂੰ ਰਜਿਸਟਰ ਕਰਦਾ ਜ਼ੋਮੈਟੋ ਤੇ, ਉਹ ਅੱਗੇ ਆਪਣਾ ਸਮਾਨ ਖਾਣ ਪੀਣ ਦਾ ਵੇਚ ਸਕਦਾ ਹੈ। ਲੇਕਿਨ ਇਹਦੇ ਰਿਗਾਰਡਿੰਗ ਪ੍ਰੋਪਰ ਗਾਈਡਲਾਈਨ ਹੁੰਦੀ ਹੈ। ਤਾਂ ਸਾਡੇ ਵੱਲੋਂ ਇਹ ਚੈੱਕ ਕੀਤਾ ਜਾਵੇਗਾ ਡਿਊਰਿੰਗ ਤਫਤੀਸ਼ ਕਿ ਜ਼ੋਮੈਟੋ ਵੱਲੋਂ ਇਹ ਪ੍ਰੋਪਰ ਗਾਈਡਲਾਈਨਸ ਦੀ ਪਾਲਣਾ ਕੀਤੀ ਜਾ ਰਹੀ ਸੀ ਕਿ ਨਹੀਂ ਜਾ ਰਹੀ ਸੀ।
ਕਿਤਨੇ ਲੋਕ ਗ੍ਰਿਫਤਾਰ?
ਸਰ, ਇਸ 'ਚ ਕੋਈ ਹੋਰ ਐਂਗਲ ਵੀ ਸਾਹਮਣੇ ਆ ਰਿਹਾ ਹੈ? ਜਿਹੜੀ ਬੱਚੀ ਦੀ ਡੈਥ ਹੋਈ ਹੈ, ਪੁਲਿਸ ਹੋਰ ਐਂਗਲ ਦੇ ਉੱਪਰ ਵੀ ਜਾਂਚ ਕਰ ਰਹੀ ਹੈ?
ਦੇਖੋ, ਸਾਡੇ ਵੱਲੋਂ ਤਫਤੀਸ਼ ਮਤਲਬ ਡੂੰਘਾਈ ਨਾਲ ਕੀਤਾ ਜਾਂਦਾ ਹੈ ਔਰ ਜਿਹੜਾ ਆਈਓ ਸੀਗਾ, ਉਹ ਫੈਮਿਲੀ ਕੋਲ ਵੀ ਜਾ ਕੇ ਔਰ ਵੀ ਚੈੱਕ ਕਰਕੇ ਆਇਆ ਕਿ ਬੱਚੀ ਵੱਲੋਂ ਕੁਝ ਔਰ ਵੀ ਤਾਂ ਨਹੀਂ ਖਾਂਦਾ ਗਿਆ ਸੀਗਾ। ਤਾਂ ਫੈਮਿਲੀ ਦਾ ਬਿਆਨ 'ਚ ਇਹ ਆਇਆ ਕਿ ਬਸ ਬੱਚੀ ਵੱਲੋਂ ਕੇਕ ਹੀ ਖਾਇਆ ਗਿਆ ਸੀ ਉਸ ਦਿਨ। ਫਿਰ ਵੀ ਅਸੀਂ ਤਫਤੀਸ਼ ਮੁਕੰਮਲ ਕਰਾਂਗੇ ਤਾਂ ਸਾਰੇ ਐਂਗਲ ਕਲੀਅਰ ਕਰ ਸਕਦੇ ਹਾਂ।
ਕਿਤਨੇ ਲੋਕ ਗ੍ਰਿਫਤਾਰ ਹੋ ਚੁੱਕੇ?
ਇਹਦੇ ਵਿੱਚ ਤਿੰਨ ਬੰਦੇ ਗ੍ਰਿਫਤਾਰ ਹੋ ਚੁੱਕੇ ਹਨ। ਉਹਨਾਂ ਦੀ 2 ਦਿਨ ਦੀ ਪੁਲਿਸ ਰਿਮਾਂਡ ਹੈ, ਪੁੱਛਗਿੱਛ ਜਾਰੀ ਹੈ।
ਮੇਨ ਮਾਲਕ ਫਰਾਰ ਹੈ ਜੀ?
ਮਾਲਿਕ ਫਰਾਰ ਹੈ, ਮਾਲਿਕ ਗੁਰਪ੍ਰੀਤ ਸਿੰਘ, ਹੁਣ ਵੀ ਉਹ ਫਰਾਰ ਹੈ।
Thank you.
ਪਿੱਛੇ ਹੀ ਰਹੀਂ, ਅੱਗੇ ਨਾ ਆਈਂ।
ਮਾਰਚ ਹੋਈ ਹੈ। ਇਹੋ ਜਿਹੀ ਫਲੈਗ ਮਾਰਚਸ ਹਰ ਸਬ ਡਿਵੀਜ਼ਨ ਪੱਧਰ ਤੇ ਰੈਗੂਲਰਲੀ ਕੀਤੀਆਂ ਜਾ ਰਹੀਆਂ ਨੇ। ਅੱਜ ਇਸ ਵਿਸ਼ਾਲ ਫਲੈਗ ਮਾਰਚ ਦੇ ਮਾਧਿਅਮ ਨਾਲ ਮੈਂ ਐਸਐਸਪੀ ਸੰਗਰੂਰ ਸਾਰੇ ਸੰਗਰੂਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਵਾਂਗੇ। ਅਸੀਂ ਪੂਰੇ ਤਿਆਰ ਹਾਂ ਤੇ ਅੱਜ ਅਸੀਂ ਆਪਣੀ ਪੂਰੀ ਪੁਲਿਸ ਫੋਰਸ ਦੇ ਨਾਲ ਇਹ ਮੈਸਿਵ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਨੂੰ ਜਾਰੀ ਰੱਖਾਂਗੇ।
ਹਾਲਾਤ ਸਰ ਕਿਹੋ ਜਿਹੇ ਨੇ ਸੰਗਰੂਰ ਜ਼ਿਲ੍ਹਾ ਸੰਗਰੂਰ?
ਹਾਲਾਤ ਬਿਲਕੁਲ ਠੀਕ ਨੇ। ਨਾਲੇ ਜਿਹੜੇ ਵੀ ਸਾਡੇ ਇਲੈਕਸ਼ਨ ਕਮਿਸ਼ਨ ਦੇ ਦਿੱਤੇ ਹੋਏ ਪੈਰਾਮੀਟਰਸ ਹੈ, ਉਸ ਤੇ ਸਾਡੀ ਬਿਲਕੁਲ ਵਧੀਆ ਪ੍ਰੋਗਰੈਸ ਚੱਲ ਰਹੀ ਹੈ। ਸਾਡੇ ਨਾਲ ਜਿਹੜੀ ਇੱਕ ਆਈਟੀਬੀਪੀ ਦੀ ਪੈਰਾਮਿਲਟਰੀ ਕੰਪਨੀ ਆਈ ਹੈਗੀ, ਉਹ ਵੀ ਬੜੇ ਮੁਸਤੈਦ ਤੇ ਹੋ ਕੇ ਤੇ ਸਹੀ ਢੰਗ ਨਾਲ ਆਪਣੀ ਕਾਰਗੁਜ਼ਾਰੀ ਸਾਡੇ ਸਾਹਮਣੇ ਲਗਾਤਾਰ ਪ੍ਰਗਟ ਕਰ ਰਹੇ ਨੇ।
ਸਰ, ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਸਿਰਫ ਇਹੀ ਅਪੀਲ ਕਰਾਂਗਾ ਕਿ ਤੁਹਾਨੂੰ ਕਿਸੇ ਵੀ ਡਰ ਦੇ ਵਿੱਚ ਆ ਕੇ ਜਾਂ ਫਿਰ ਕਿਸੇ ਵੀ ਇਹੋ ਜਿਹੇ ਫੀਅਰ ਵਿੱਚ ਆ ਕੇ ਤੁਹਾਨੂੰ ਆਪਣੀ ਰਹਿਣ ਦੀ ਜ਼ਰੂਰਤ ਨਹੀਂ ਹੈ। ਅਗਰ ਤੁਹਾਨੂੰ ਕੋਈ ਵੀ ਦਿੱਕਤ ਆਏ ਤਾਂ ਸਾਡੇ ਜੋ ਐਮਸੀਸੀ ਦੀ ਗਾਈਡਲਾਈਨਸ ਹੈ, ਉਹਦੇ ਮੁਤਾਬਿਕ ਤੁਸੀਂ ਸਾਨੂੰ ਕੰਪਲੇਨ ਵੀ ਕਰ ਸਕਦੇ ਹੋ ਤੇ ਅਸੀਂ ਸੰਗਰੂਰ ਪੁਲਿਸ ਬਿਲਕੁਲ ਬਿਹਤਰੀਨ ਢੰਗ ਨਾਲ ਇਹ ਇਲੈਕਸ਼ਨ ਕਰਵਾਵਾਂਗੇ।
ਕੀ ਲੱਗਦਾ ਸਰ, ਇਹ ਸੰਗਰੂਰ ਸ਼ਹਿਰ ਦੇ ਵਿੱਚ ਹੀ ਫਲੈਗ ਮਾਰਚ ਹੋ ਰਿਹਾ ਜਾਂ ਅਲੱਗ-ਅਲੱਗ ਜ਼ਿਲ੍ਹੇ ਸੰਗਰੂਰ 'ਚ ਵੀ ਹੋਏਗਾ?
ਕੋਈ ਸਰ
ਇਹ ਪੂਰੇ ਸਟੇਟ ਪੱਧਰੀ ਫਲੈਗ ਮਾਰਚ ਅੱਜ ਕੀਤੇ ਜਾ ਰਹੇ ਨੇ, ਹਰ ਜ਼ਿਲ੍ਹੇ ਵਿੱਚ ਹੋਣਗੇ ਤੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਅਸੀਂ ਸਬ ਡਿਵੀਜ਼ਨ ਵਾਈਜ਼ ਵੀ ਏਰੀਆ ਡੋਮੀਨੇਸ਼ਨ ਕਰਵਾਉਂਦੇ ਰਹੇ ਹਾਂ ਤੇ ਕਰਵਾਉਂਦੇ ਰਵਾਂਗੇ।
ਸਰ, ਕੋਈ ਨੰਬਰ ਜਾਰੀ ਕਰਨਾ ਚਾਹੋਗੇ ਜਿਹਦੇ ਨਾਲ ਤੁਹਾਨੂੰ ਸ਼ਿਕਾਇਤ ਕਰ ਸਕੇ ਕੋਈ?
112 ਹੈਲਪਲਾਈਨ ਨੰਬਰ ਹੈਗਾ ਸਾਡਾ, ਤੇ ਉਸ ਤੇ ਕਿਸੇ ਵੀ ਟਾਈਮ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਸਰ, ਕਿੰਨੇ ਨਾਕੇ ਲੱਗਣ ਲੱਗੇ ਪੁਲਿਸ ਦੇ?
ਸਾਡੇ ਚਾਰ ਇੰਟਰਸਟੇਟ ਨਾਕੇ ਲੱਗੇ ਨੇ ਤੇ ਹੋਰ ਵੀ ਸ਼ਿਫਟਿੰਗ ਨਾਕਾਬੰਦੀ ਹਰ ਪੁਲਿਸ ਸਟੇਸ਼ਨ ਦੀ ਹਰ ਰੋਜ਼ ਲੱਗਦੀ ਹੈ।
Okay sir.